ਗੁਰੂ ਪਿਆਰੀ ਸਾਧ ਸੰਗਤ ਜੀ, Dhan GuruGobindSinghJi ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਜਿਹੜੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਨੂੰ ਜ਼ਰੂਰ ਦਬਾ ਲਿਓ, ਉਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਦਿੰਦੇ ਰਹਿਓ। ਔਰ ਅੱਜ ਦੀ ਜਿਹੜੀ ਵੀਡੀਓ ਹੈ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਜੀਵਨ ਵਿੱਚ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ, ਕੀ ਮਿਲਦਾ ਹੈ, ਗੁਰੂ ਸਾਹਿਬ ਕਿੰਨੇ ਘੰਟੇ ਕਿੱਥੇ ਰਹਿੰਦੇ ਨੇ ਤੇ ਗੁਰੂ ਸਾਹਿਬ ਹਜੂਰ ਸਾਹਿਬ 60 ਸਾਲ ਤੱਕ ਉਡੀਕ ਕਿਉਂ ਕਰਦੇ ਨੇ, ਅੱਜ ਦੀ ਵੀਡੀਓ ਵਿੱਚ ਆਪਾਂ ਸਮਝਾਂਗੇ। ਬੇਨਤੀ ਨੂੰ ਕਰੋ ਪ੍ਰਵਾਨ ਜੀ, ਆਪਣੀ ਹਾਜ਼ਰੀ ਲਗਵਾਓ, ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜੀਵਨ ਬੜਾ ਮਹਾਨ ਹੈ, ਵੈਰਾਗਮਈ ਜੀਵਨ ਹੈ, ਜੋਸ਼ਮਈ ਜੀਵਨ ਹੈ। ਔਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜੋ ਜੀਵਨ ਵਿੱਚ ਕਰਿਆ, ਜੋ ਜੀਵਨ ਵਿੱਚ ਉਹਨਾਂ ਦੇ ਹੋਇਆ, ਉਸ ਤੋਂ ਆਪਾਂ ਨੇ ਕਈ ਸਿੱਖਿਆਵਾਂ ਵੀ ਲਈਆਂ ਤੇ ਹੁਣ ਤੱਕ ਆਪਾਂ ਪੜ੍ਹਿਆ ਸੁਣਿਆ ਜਿੰਨਾ ਵੀ ਹੈ, ਉਹ ਜੀਵਨ ਜਿਹੜਾ ਹੈ ਬੇਅੰਤ ਹੈ, ਵਿਸ਼ਾਲ ਹੈ। ਉਹ ਜੀਵਨ ਦਾ ਕੋਈ ਪੱਧਰ ਨਹੀਂ ਹੈ ਵੀ ਉਹ ਕਿੰਨੀਆਂ ਕੁ ਕਠਿਨਾਈਆਂ ਦਾ ਮੇਰੇ ਸਤਿਗੁਰੂ ਨੇ ਸਾਹਮਣਾ ਕੀਤਾ। ਮੇਰੇ ਵਰਗੇ ਨੇ ਸੁਣਾਤਾ, ਆਪਾਂ ਨੇ ਸੁਣ ਲਿਆ, ਆਪਾਂ ਕਹਿੰਦੇ ਹਾਂ ਵੀ ਵਾਹ ਵਾਹ ਕਿਆ ਬਾਤ ਹੈ ਜੀ, ਬਹੁਤ ਸੋਹਣਾ ਸੁਣਾਇਆ। ਆਪਾਂ ਕਹਿੰਦੇ ਹਾਂ ਜੀ ਵਾਹ ਜੀ, ਇਹਨਾਂ ਨੇ ਬੜਾ ਧਿਆਨ ਲਾ ਕੇ ਸੁਣਿਆ। ਪਰ ਕਦੇ ਅਸਲ ਮਾਇਨੇ ਵਿੱਚ ਮਹਿਸੂਸ ਕਰਿਓ ਕਿ ਸਤਿਗੁਰੂ ਨੇ ਕਿਹੋ ਜਿਹਾ ਸਮਾਂ ਆਪਣੇ ਤਨ ਪਿੰਡੇ ਤੇ ਹੰਢਾਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹੋ ਜਿਹੀਆਂ ਵਿਚਾਰਧਾਰਾਵਾਂ ਨੂੰ ਧਾਰਨ ਕੀਤਾ ਤੇ ਅਨੰਦਪੁਰੀ ਹੱਥੀਂ ਵਸਾ ਕੇ ਛੱਡਣਾ ਬੜਾ ਔਖਾ ਸੀ। ਆਪਾਂ ਇੱਕ ਘਰ ਬਣਾ ਲਈਏ, ਘਰ ਬਣਾ ਕੇ ਉਹਨੂੰ ਛੱਡ ਦਈਏ, ਦੂਸਰੇ ਪਾਸੇ ਆਪਾਂ ਜਾ ਕੇ ਰਹਿਣ ਲੱਗ ਜਾਈਏ ਜਾਂ ਕਿਰਾਏ ਦੇ ਮਕਾਨ ਵਿੱਚ ਹੀ ਕੁਝ ਟਾਈਮ ਆਪਾਂ ਬਤੀਤ ਕਰ ਲਈਏ, ਤੇ ਕਿਤੇ ਨਾ ਕਿਤੇ ਜਦੋਂ ਯਾਦ ਆਉਂਦਾ ਫਿਰ ਉਹ ਥਾਂ ਨਾਲ ਲਗਾਵ ਹੋ ਜਾਂਦਾ, ਆਪਾਂ ਵੈਰਾਗਮਈ ਹੋ ਜਾਂਦੇ ਹਾਂ। ਕਿਉਂ ਯਾਦ ਆ ਜਾਂਦਾ, ਉੱਥੇ ਬਿਤਾਇਆ ਹੋਇਆ ਸਮਾਂ ਯਾਦ ਆ ਜਾਂਦਾ, ਆਪਾਂ ਭੁੱਲਦੇ ਨਹੀਂ। ਹੁਣ ਦੇਖੋ, ਅਨੰਦਪੁਰ ਸਾਹਿਬ ਵਸਾ ਕੇ ਗੁਰੂ ਸਾਹਿਬ ਛੱਡ ਆਏ, ਲਾਲਚ ਨਹੀਂ ਕੀਤਾ। ਇੱਥੋਂ ਇੱਕ ਸਿੱਖਿਆ ਮਿਲਦੀ ਹੈ ਕਿ ਸਤਿਗੁਰੂ ਕਹਿੰਦੇ ਨੇ ਚੀਜ਼ਾਂ ਨਾਲ ਪਿਆਰ ਨਹੀਂ ਕਰਨਾ, ਚੀਜ਼ਾਂ ਨਾਲ ਇੰਨਾ ਸਨੇਹ ਨਹੀਂ ਰੱਖਣਾ ਕਿ ਛੱਡਣ ਵੇਲੇ ਤੁਸੀਂ ਦੁਖੀ ਹੋਵੋ। ਦੂਸਰੀ ਗੱਲ, ਅਨੰਦਪੁਰ ਸਾਹਿਬ ਨੂੰ ਛੱਡ ਆਏ ਤੇ ਆਣ ਕੇ ਪਰਿਵਾਰ ਵਿਛੋੜਾ ਹੋ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਜੱਗ ਮੈਂ ਕੋ ਸੰਗੀ ਨਹੀਂ। ਸਤਿਗੁਰੂ ਨੇ ਜਿਵੇਂ ਕਿਹਾ ਬਾਣੀ ਵਿੱਚ, ਇਹ ਸੰਗੀ ਸਾਥੀ ਜੱਗ ਦੇ ਜਿਹੜੇ ਝੂਠੇ ਨੇ, ਰਿਸ਼ਤੇ ਨਾਤੇ ਜਿਹੜੇ ਨੇ ਜੱਗ ਦੇ, ਇਹ ਇਸੇ ਤਰ੍ਹਾਂ ਹੀ ਜਿਹੜੇ ਨੇ ਮਤਲਬ ਨਿਭਦੇ ਨੇ, ਇਹਨਾਂ ਦੀ ਰੀਤ ਹੈ। ਕਿਤੇ ਨਾ ਕਿਤੇ ਬੰਦੇ ਨੂੰ ਕਿਸੇ ਨਾ ਕਿਸੇ ਤੋਂ ਦੂਰ ਹੋਣਾ ਪੈਂਦਾ ਹੈ। ਸਤਿਗੁਰੂ ਨੇ ਪੂਰਨਾ ਪਾਇਆ ਵੀ ਤੈਨੂੰ ਕਿਤੇ ਪਰਿਵਾਰ ਤੋਂ ਦੂਰ ਹੋਣਾ ਪੈ ਜਾਏ, ਦੂਰ ਰਹਿਣਾ ਪੈ ਜਾਏ, ਤਾਂ ਤੂੰ ਵੈਰਾਗ ਨਾ ਕਰੀਂ, ਉਹਦੇ ਭਾਣੇ ਵਿੱਚ ਹੀ ਹੋ ਰਿਹਾ ਜੋ ਕੁਝ ਹੋ ਰਿਹਾ। ਹੁਣ ਤੀਸਰੀ ਗੱਲ, ਸਤਿਗੁਰੂ ਸਭ ਕੁਝ ਤਿਆਗ ਕੇ ਪਰਿਵਾਰ ਵਿਛੋੜਾ ਵੀ ਹੋ ਜਾਂਦਾ, ਮਾਛੀਵਾੜੇ ਦੇ ਜੰਗਲਾਂ ਵਿੱਚ ਆ ਜਾਂਦੇ ਨੇ।
ਉੱਥੇ ਫਿਰ ਸਿੱਖਿਆ ਮਿਲਦੀ ਹੈ ਕਿ ਸਤਿਗੁਰੂ ਸਮਝਾ ਰਹੇ ਨੇ, ਇਸ਼ਾਰਾ ਦਿੰਦੇ ਨੇ ਕਿ ਪ੍ਰਮਾਤਮਾ ਨੂੰ ਉਲਾਂਭਾ ਨਹੀਂ ਦੇਣਾ, ਉਹਦਾ ਭਾਣਾ ਕਰਕੇ ਮੰਨਣਾ ਹੈ। ਪਰਿਵਾਰ ਵਿਛੋੜਾ ਵੀ ਹੋ ਗਿਆ, ਉਹ ਵੀ ਭਾਣੇ ਵਿੱਚ ਮੰਨਿਆ। ਅਨੰਦਪੁਰ ਸਾਹਿਬ ਛੱਡਿਆ, ਉਹ ਵੀ ਭਾਣੇ ਵਿੱਚ ਮੰਨਿਆ। ਆਪ ਅਨੰਦਪੁਰ ਨੂੰ ਛੱਡ ਕੇ, ਤਿਆਗ ਕੇ ਸਰਸਾ ਨਦੀ ਦੀ ਜਿਹੜੀ ਹੱਦ ਤੋਂ ਦੂਰ ਆ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਆ ਕੇ ਬੈਠ ਗਏ, ਉੱਥੇ ਵੀ ਸਤਿਗੁਰੂ ਨੇ ਉਲਾਂਭਾ ਨਹੀਂ ਦਿੱਤਾ, ਸਤਿਗੁਰੂ ਦਾ ਸ਼ੁਕਰਾਨਾ ਹੀ ਕੀਤਾ। ਤੇਰਾ ਕੀਆ ਮੀਠਾ ਲਾਗੇ ਵਾਲਾ ਸਿਧਾਂਤ ਉੱਥੇ ਸਤਿਗੁਰੂ ਨੇ ਸੱਚ ਕਰਕੇ ਦਿਖਾਇਆ ਕਿ ਮਿੱਠਾ ਹੀ ਲੱਗ ਰਿਹਾ ਹੈ। ਭੁੱਖ ਤੇ ਵੀ ਕੱਟੀ, ਜ਼ਾਲਮ ਹਕੂਮਤ ਤੋਂ ਪਾਸਾ ਵੱਟਦੇ ਹੋਏ, ਲੰਘਦੇ ਹੋਏ, ਜ਼ਾਲਮ ਹਕੂਮਤ ਦੇ ਵਿੱਚ ਦੀ ਜਾਂਦੇ ਹੋਏ ਮੇਰੇ ਸਤਿਗੁਰੂ ਇਸ ਗੱਲ ਦਾ ਪੂਰਨਾ ਦਿੰਦੇ ਨੇ ਕਿ ਐ ਭਲੇ ਲੋਕੋ, ਜਰਾ ਸੋਚਿਓ ਕਿ ਫਿਰ ਵੀ ਪਰਮਾਤਮਾ ਦਾ ਸ਼ੁਕਰਾਨਾ ਮੇਰੀ ਜ਼ੁਬਾਨ ਤੇ ਹੈ। ਉੱਥੇ ਵੀ ਸਤਿਗੁਰੂ ਨੇ ਪੂਰਨਾ ਦਿੱਤਾ ਕਿ ਪਰਮਾਤਮਾ ਦਾ ਸ਼ੁਕਰਾਨਾ ਲਾਜ਼ਮੀ ਹੈ। ਦੇਖੋ, ਹਕੂਮਤ ਤੋਂ ਇੰਨਾ ਵੱਡਾ ਜਿਹੜਾ ਫਾਸਲਾ ਸਤਿਗੁਰੂ ਨੇ ਰੱਖਿਆ ਤੇ ਇੰਨੇ ਵੱਡੇ ਫੈਸਲੇ ਨੂੰ ਅੰਜਾਮ ਦਿੱਤਾ। ਦੱਬੇ ਕੁਚਲੇ ਲੋਕਾਂ ਦੀ ਜਿਹੜੀ ਭੀੜ ਸੀ, ਮਨੁੱਖਤਾ ਦੀ ਗੱਲ ਸੀ, ਉਹਨੂੰ ਅੱਗੇ ਰੱਖਿਆ, ਜ਼ਾਲਮ ਹਕੂਮਤ ਨਾਲ ਟੱਕਰ ਲਈ ਤੇ ਸਤਿਗੁਰੂ ਨੇ ਉਹ ਵੀ ਭਾਣੇ ਵਿੱਚ ਹੀ ਸਮਝਿਆ। ਅਨੰਦਪੁਰ ਵਿੱਚ ਰਹਿੰਦੇ ਹੋਏ ਅਨੇਕਾਂ ਲੋਕਾਂ ਨਾਲ ਮੇਲ ਮਿਲਾਪ ਕੀਤਾ ਤੇ ਸਤਿਗੁਰੂ ਨੇ ਅਨੇਕਾਂ ਕੌਤਕ ਕੀਤੇ, ਉਹ ਵੀ ਮੇਰੇ ਸਤਿਗੁਰੂ ਨੇ ਭਾਣੇ ਵਿੱਚ ਹੀ ਮੰਨੇ। ਸਤਿਗੁਰੂ ਦਾ ਬਚਨ ਆਪਾਂ ਪੜ੍ਹਦੇ ਹਾਂ। ਜੇ ਗੱਲ ਕਰੀਏ ਵੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜੀਵਨ, ਉਹਨਾਂ ਨੇ ਆਪਣਾ ਜੀਵਨ ਭਾਣੇ ਵਿੱਚ ਹੀ ਬਤੀਤ ਕੀਤਾ। ਚਾਰ ਪੁੱਤਰਾਂ ਦੀ ਸ਼ਹੀਦੀ ਵੀ ਹੋ ਜਾਂਦੀ ਹੈ ਤੇ ਚਾਰ ਪੁੱਤਰਾਂ ਦੀ ਸ਼ਹੀਦੀ ਦੇ ਦੌਰਾਨ ਮੇਰੇ ਸਤਿਗੁਰੂ ਫਿਰ ਵੀ ਸ਼ੁਕਰਾਨਾ ਕਰਦੇ ਨੇ, ਫਿਰ ਵੀ ਪਰਮਾਤਮਾ ਦਾ ਸ਼ੁਕਰਾਨਾ ਹੀ ਉਹਨਾਂ ਦੀ ਜ਼ੁਬਾਨ ਤੇ ਹੈ। ਸਤਿਗੁਰੂ ਜਦੋਂ ਮਾਤਾਵਾਂ ਆ ਕੇ ਪੁੱਛਦੀਆਂ ਨੇ ਕਿ ਸਤਿਗੁਰੂ ਚਾਰ ਸਾਹਿਬਜ਼ਾਦੇ ਕਿੱਥੇ ਨੇ, ਦਮਦਮਾ ਸਾਹਿਬ ਦੀ ਧਰਤੀ ਤੇ ਮੇਰੇ ਸਤਿਗੁਰੂ ਫੇਰ ਆਪਣੇ ਵੱਲ ਇਸ਼ਾਰਾ ਕਰਕੇ ਕਹਿ ਦਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਤਿਗੁਰੂ ਨੇ ਫਿਰ ਵੀ ਉਸ ਗੱਲ ਨੂੰ ਭਾਣੇ ਵਿੱਚ ਕਰਕੇ ਮੰਨਿਆ। ਗੱਲ ਤੇ ਭਾਣੇ ਦੀ ਹੋ ਰਹੀ ਹੈ ਵੀ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ। ਦੇਖੋ, ਆਪਾਂ ਮਿੱਠਾ ਕਰਕੇ ਨਹੀਂ ਮੰਨਦੇ, ਆਪਾਂ ਉਲਾਂਭਾ ਦੇ ਦਿੰਦੇ ਹਾਂ। ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜਿਗਰਾ ਵੇਖੋ ਕਿੰਨਾ ਵੱਡਾ ਹੈ, ਕਿੰਨਾ ਮਹਾਨ ਜੀਵਨ ਹੈ। ਮੇਰੇ ਸਤਿਗੁਰੂ ਫਿਰ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਕਿੱਡਾ ਉਹ ਮਹਾਨ ਗੁਰੂ ਹੋਏਗਾ ਜਿਹੜਾ ਇੰਨਾ ਕੁਝ ਗਵਾਉਣ ਤੋਂ ਬਾਅਦ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਦੇਖੋ, ਉਹ ਕਹਿੰਦੇ ਪਰਮਾਤਮਾ ਦਾ ਹੈ, ਪਰਮਾਤਮਾ ਨੇ ਦਿੱਤਾ, ਜੇ ਪਰਮਾਤਮਾ ਲੈ ਗਿਆ ਤੇ ਮੈਂ ਕਿਸ ਗੱਲ ਦਾ ਅਫਸੋਸ ਕਰਾਂ, ਕਿਉਂ ਵੈਰਾਗ ਕਰਾਂ, ਕਿਉਂਕਿ ਉਹ ਪਰਮਾਤਮਾ ਦਾ ਸੀ, ਉਹ ਲੈ ਗਿਆ।
ਇਹ ਹੈ ਭਾਣਾ। ਆਪਾਂ ਮੰਨਦੇ ਨਹੀਂ। ਸਤਿਗੁਰੂ ਤੇ ਇਹ ਵੀ ਕਹਿੰਦੇ ਨੇ ਜੇ ਭੁੱਖ ਆ ਗਈ ਉਹ ਵੀ ਭਾਣੇ ਵਿੱਚ ਹੀ ਹੈ, ਉਹ ਵੀ ਤੂੰ ਭਾਣਾ ਕਰਕੇ ਮੰਨ। ਦੁੱਖ ਭੂਖ ਸਦਮਾਰ ਇਹ ਭੇ ਦਾਤ ਤੇਰੀ ਦਾਤਾਰ। ਸਤਿਗੁਰੂ ਕਹਿੰਦੇ ਨੇ ਇਹ ਵੀ ਦਾਤ ਹੈ, ਇਹ ਦਾਤਾਰ ਦੀ ਦਾਤ ਦਿੱਤੀ ਹੋਈ ਹੈ। ਜੇ ਭੁੱਖ ਦੇਵੇਂਗਾ ਤਾਂ ਵੀ ਤੇਰੀ ਦਾਤ ਹੈ, ਜੇ ਤੂੰ ਸੁੱਖ ਦੇਵੇਂਗਾ, ਅੰਨ ਭੋਜਨ ਰੱਜ ਕੇ ਦੇਵੇਂਗਾ ਤਾਂ ਉਹ ਵੀ ਤੇਰੀ ਦਾਤ ਹੈ। ਮੇਰੀ ਜ਼ੁਬਾਨ ਦੇ ਵਿੱਚੋਂ ਤੇਰੇ ਲਈ ਸ਼ੁਕਰਾਨਾ ਹੀ ਨਿਕਲੇਗਾ। ਇਹ ਪਰਮਾਤਮਾ ਨੇ ਸਾਨੂੰ ਸਿਧਾਂਤ ਬਖਸ਼ਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਇੰਨੀ ਵੱਡੀ ਕੁਰਬਾਨੀ ਹੋਣ ਤੋਂ ਬਾਅਦ, ਇੰਨੀਆਂ ਜ਼ਿਆਦਾ ਸ਼ਹਾਦਤਾਂ ਹੋਣ ਤੋਂ ਬਾਅਦ ਪੰਜਾਬ ਦੀ ਧਰਤੀ ਅੱਜ ਸਿੱਖੀ ਤੋਂ ਵੈਰਾਨ ਹੈ। ਕਿਉਂ ਵੈਰਾਨ ਹੈ? ਮੈਂ ਬੇਨਤੀ ਕਰੂੰਗਾ ਦੱਖਣ ਦੇ ਏਰੀਏ ਵੱਲ ਕਦੇ ਜਾਈਏ, ਉੱਥੇ ਆਪਾਂ ਦੇਖਾਂਗੇ ਹਰ ਇੱਕ ਨੌਜਵਾਨ ਦੇ ਸੀਸ ਤੇ ਦਸਤਾਰ ਸਜਾਈ ਹੋਈ ਹੈ, ਗੋਲ ਦਮਾਲੇ ਸਜਾਏ ਹੋਏ ਨੇ, ਹੱਥ ਵਿੱਚ ਕਿਰਪਾਨ ਫੜੀ ਹੋਈ ਹੈ, ਨਹੀਂ ਲੱਕ ਵਿੱਚ ਕਿਰਪਾਨ ਟੰਗੀ ਹੋਈ ਹੈ। ਸਾਰਿਆਂ ਦੇ ਅੰਮ੍ਰਿਤ ਛਕੇ ਨੇ, ਸਾਰੇ ਉਹ ਰਹਿਤ ਵਿੱਚ ਪੂਰੇ ਨੇ, ਕੇਸ ਦਾੜੇ ਉਹਨਾਂ ਦੇ ਮੁਖ ਤੇ ਪ੍ਰਕਾਸ਼ ਨੇ। ਤੇ ਸਤਿਗੁਰੂ ਕਹਿੰਦੇ ਨੇ ਕਮਰ ਕਸਾ ਲਿਹੋ ਬੰਧਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਸਤਿਗੁਰੂ ਕਹਿੰਦੇ ਨੇ ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਸਤਿਗੁਰੂ ਨੇ ਜੋ ਕਿਹਾ, ਸ਼ਸਤਰ ਰੱਖਣ ਨੂੰ ਕਿਹਾ, ਉਹਨਾਂ ਨੇ ਸ਼ਸਤਰ ਵੀ ਰੱਖੇ ਹੋਏ ਨੇ। ਬੇਨਤੀ ਕਰੂੰਗਾ ਅੱਜ ਪੰਜਾਬ ਇੰਨਾ ਜ਼ਿਆਦਾ ਗਿਰਾਵਟ 'ਚ ਕਿਉਂ ਆ ਗਿਆ? ਕਿ ਅਸੀਂ ਜਿਹੜੇ ਆ ਸਤਿਗੁਰੂ ਦੇ ਸਿਧਾਂਤਾਂ ਨੂੰ ਫੋਲੋ ਨਹੀਂ ਕੀਤਾ। ਹੁਣ ਬੇਨਤੀ ਕਰੂੰਗਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉੱਥੇ ਕਿਉਂ ਨੇ? ਪੰਜਾਬ ਦੀ ਧਰਤੀ ਵਿੱਚ ਆਪਾਂ ਕਹਿੰਦੇ ਹਾਂ ਵੀ ਸਤਿਗੁਰੂ ਹਾਜ਼ਰ ਨਾਜ਼ਰ ਨੇ, ਬਿਲਕੁਲ ਹਾਜ਼ਰ ਨਾਜ਼ਰ ਨੇ ਜੇ ਕੋਈ ਸਮਝੇ, ਪਰ ਆਪਾਂ ਸਮਝ ਨਹੀਂ ਰਹੇ। 20 ਘੰਟੇ ਜਿਹੜੇ ਨੇ ਸਤਿਗੁਰੂ ਦੱਖਣ ਏਰੀਏ ਹਜੂਰ ਸਾਹਿਬ ਸੱਚਖੰਡ ਵਿਖੇ ਗੁਜ਼ਾਰਦੇ ਨੇ, 4 ਘੰਟੇ ਹੀ ਇੱਧਰ ਆ ਕੇ ਫੇਰਾ ਪਾਉਂਦੇ ਨੇ। ਮੈਂ ਵੀ ਸੰਤ ਮਹਾਂਪੁਰਸ਼ਾਂ ਤੋਂ ਬਚਨ ਸੁਣੇ ਨੇ, ਉਹ ਕਹਿੰਦੇ ਸਤਿਗੁਰੂ ਇੱਧਰ 4 ਘੰਟੇ ਹੀ ਫੇਰਾ ਪਾਉਂਦੇ ਨੇ, ਜਦੋਂ ਇੱਧਰ ਆ ਕੇ ਵੇਖਦੇ ਨੇ, ਇੱਧਰ ਆ ਕੇ ਉਹ ਵੇਖਦੇ ਨੇ, ਕੀ ਵੇਖਦੇ ਨੇ ਕਿ ਕਿਸੇ ਦੇ ਮੁੱਖ ਤੇ ਦਾੜ੍ਹੀ ਨਹੀਂ, ਕਿਸੇ ਦੇ ਸਿਰ ਤੇ ਕੇਸ ਨਹੀਂ। ਇਹ ਬੇਨਤੀ ਮੈਂ ਤਾਂ ਕਰ ਰਿਹਾ ਕਿਉਂਕਿ ਪਿਆਰਿਓ ਇੱਥੇ ਗੱਲ ਸਮਝਣ ਦੀ ਜ਼ਰੂਰਤ ਹੈ। ਇੱਥੇ ਕਿਸੇ ਦੇ ਕਟਾਕਸ਼ ਨਹੀਂ ਵੀ ਮੋਨੇ ਵੀਰ ਸਾਡੇ ਨਹੀਂ, ਉਹ ਵੀ ਸਾਡੇ ਨੇ, ਜਿਨ੍ਹਾਂ ਦੇ ਦਾੜ੍ਹੀਆਂ ਨਹੀਂ ਰੱਖੀਆਂ ਉਹ ਕਿਹਦੇ ਨੇ, ਉਹ ਵੀ ਸਾਡੇ ਨੇ। ਗੱਲ ਇੱਥੇ ਮੈਂ ਸਿੱਖਿਆ ਦੀ ਕਰ ਰਿਹਾ। ਜਿਹੜੇ ਵੀਰ ਪਹਿਲਾਂ ਕੇਸ ਦਾੜ੍ਹੀ ਕਤਲ ਕਰਦੇ ਸੀ, ਅੱਜ ਉਹ ਸਿੱਖੀ ਜੀਵਨ ਦੇ ਵਿੱਚ ਆ ਗਏ, ਉਹਨਾਂ ਦਾ ਜੀਵਨ ਧੰਨ ਹੋ ਗਿਆ। ਮੈਂ ਬੇਨਤੀ ਕਰੂੰਗਾ ਕਿ ਦਾੜ੍ਹੀਆਂ ਰੱਖੋ, ਕੇਸ ਰੱਖੋ, ਦਸਤਾਰਾਂ ਸਜਾਓ, ਵਨ ਸੁਚੇਤ ਤਨ ਸ਼ਸਤਰ ਸਜਾਵੋ, ਸੁਚੇਤ ਹੋ ਕੇ ਤਨ ਦੇ ਉੱਪਰ ਸ਼ਸਤਰ ਵਸਤਰ ਸਜਾਓ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਖੁਸ਼ੀ ਦੇ ਪਾਤਰ ਬਣੀਏ। ਬੇਨਤੀ ਕਰੂੰਗਾ ਸਤਿਗੁਰੂ ਇੱਧਰ ਆ ਕੇ ਦੇਖਦੇ ਨੇ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗ੍ਰਸਤ ਹੈ, ਖਚਤ ਹੈ, ਔਰ ਆਪਾਂ ਸ਼ਸਤਰ ਨਹੀਂ ਰੱਖੇ, ਸ਼ਸਤਰ ਤੋਂ ਹੀਣੇ ਆ। ਸਤਿਗੁਰੂ ਕਹਿੰਦੇ ਨੇ ਬਿਨਾਂ ਕੇਸ ਤੇਗੰ ਨਰੰਗ ਭੇਡ ਜਾਣੋ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਸ਼ਸਤਰ ਤੇ ਆਪਣੇ ਜਿਹੜੇ ਵਸਤਰ ਨੇ ਉਹਨਾਂ ਤੋਂ ਬਿਨਾਂ ਆਪਾਂ ਭੇਡ ਦੀ ਨਿਆਈ ਆ। ਜੇ ਆਪਣੇ ਕੋਲੇ ਚੰਗੇ ਸ਼ਸਤਰ ਨਹੀਂ ਨੇ ਜਾਂ ਆਪਣੇ ਕੋਲੇ ਕੇਸ ਦਾੜੀਆਂ ਨਹੀਂ, ਆਪਾਂ ਇੱਕ ਭੇਡ ਦੀ ਨਿਆਈ ਆ। ਬਿਨਾਂ ਕੇਸ ਤੇਗੰ ਨਰੰਗ ਭੇਡ ਜਾਣੋ। ਸਤਿਗੁਰੂ ਕਹਿੰਦੇ ਇਹ ਤੇਗ ਜਿਹੜੀ ਹੈ ਆਤਮ ਰੱਖਿਆ ਦੇ ਲਈ ਹੈ ਭਾਈ। ਇਸ ਕਰਕੇ ਤੁਸੀਂ ਮਹਾਂਪੁਰਖ ਕਹਿੰਦੇ ਹੁੰਦੇ ਸੀ ਵੀ ਜੇਕਰ ਤੁਸੀਂ ਆਪਣੇ ਤਨ ਵਨ ਤੇ ਸ਼ਸਤਰ ਵਸਤਰ ਪਹਿਨ ਲਵੋ, ਅਖੀਰ ਜੇਕਰ ਤੁਸੀਂ ਸਹੀ ਰੂਪ ਵਿੱਚ ਮਰਜ਼ਾਦਾ ਨਾਲ ਧਾਰਨੀ ਹੋ ਜਾਓ, ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਦੇ ਉੱਪਰ ਪਹਿਰਾ ਦੇ ਦੋ, ਸਤਿਗੁਰੂ ਇੱਥੇ ਵੀ ਬਹੁਤਾ ਚਿਰ ਰਹਿ ਸਕਦੇ ਨੇ। ਦੱਖਣ ਏਰੀਏ ਵਿੱਚ ਸੱਚਖੰਡ ਵਿਖੇ ਸਤਿਗੁਰੂ 20 ਘੰਟੇ ਗੁਜ਼ਾਰਦੇ ਨੇ, ਪੰਜਾਬ ਦੀ ਧਰਤੀ ਤੇ ਸਿਰਫ 4 ਘੰਟੇ ਹੀ ਆਉਂਦੇ ਨੇ। ਉਹਦਾ ਕਾਰਨ ਕੀ ਹੈ ਕਿ ਆਪਾਂ ਬਚਨਾਂ ਦੇ ਉੱਪਰ ਪਹਿਰਾ ਨਹੀਂ ਜੇ ਦਿੱਤਾ, ਆਪਾਂ ਬਚਨਾਂ ਦੇ ਉੱਪਰ ਪਰਪੱਕਤਾ ਨਹੀਂ ਰੱਖੀ, ਸਾਨੂੰ ਗੁਰੂ ਤੇ ਭਰੋਸਾ ਨਹੀਂ ਰਿਹਾ। ਮੈਂ ਬੇਨਤੀ ਕਰੂੰਗਾ ਕਿ ਇਹ ਵੀਰੋ, ਕੇਸ ਦਾੜੀ ਕਤਲ ਕਰਵਾਉਣ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਤਸਵੀਰ ਦੇ ਅੱਗੇ ਅੱਖਾਂ ਵਿੱਚ ਅੱਖਾਂ ਪਾ ਕੇ ਕਦੇ ਤੱਕਿਓ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਨੂੰ ਆਪਣੇ ਨਹੀਂ ਲੱਗਦੇ? ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵਿੱਚੋਂ ਸਾਨੂੰ ਆਪਣਾ ਪਿਤਾ ਨਜ਼ਰ ਨਹੀਂ ਆਉਂਦਾ? ਕੀ ਸਾਨੂੰ ਗੁਰੂ ਤੇ ਭਰੋਸਾ ਹੈ ਨਹੀਂ? ਕੀ ਅਸੀਂ ਗੁਰੂ ਤੇ ਭਰੋਸੇ ਦੇ ਕਾਬਲ ਹਾਂ? ਕੀ ਸਾਨੂੰ ਗੁਰੂ ਭਰੋਸੇ ਦੇ ਲਾਇਕ ਸਮਝਦਾ? ਇਸ ਗੱਲ ਨੂੰ ਕਦੇ ਗੌਰ ਨਾਲ ਵਿਚਾਰੀਏ। ਇਸ ਗੱਲ ਦਾ ਗੁੱਸਾ ਨਹੀਂ ਜਾਂ ਕਟਾਕਸ਼ ਨਹੀਂ ਜਾਂ ਕਿਸੇ ਦੇ ਉੱਪਰ ਤੰਜ ਨਹੀਂ ਜਾਂ ਟੀਕਾ ਟਿੱਪਣੀ ਨਹੀਂ, ਇਹ ਗੱਲ ਆਪਣੇ ਆਪ ਸਾਰਿਆਂ ਦੀ ਲਾਗੂ ਹੁੰਦੀ ਹੈ। ਗੁਰਮਰਜ਼ਾਦਾ ਬੇਨਤੀ ਕਰੂੰਗਾ, ਕਈ ਸਿੱਖ ਪਰਿਵਾਰ ਮੈਂ ਐਸੇ ਵੇਖੇ ਨੇ ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਨੇ, ਅੰਮ੍ਰਿਤ ਵੀ ਛਕੇ ਨੇ। ਬੇਨਤੀ ਕਰੂੰਗਾ ਨਾ ਕਰੋ, ਇਹ ਸਭ ਕੁਝ ਕਰਨ ਤੋਂ ਸਾਨੂੰ ਸਤਿਗੁਰੂ ਨੇ ਵਰਜਿਆ, ਨਾ ਕਰੋ। ਇਹ ਸਾਰੀਆਂ ਕੁਰਹਿਤਾਂ ਨੇ, ਕੁਰਹਿਤਾਂ ਤੋਂ ਸਾਨੂੰ ਸਤਿਗੁਰੂ ਨੇ ਵਰਜਿਆ ਹੈ। ਜੇ ਇਹੀ ਕੁਝ ਕਰਨਾ ਹੈ ਫਿਰ ਸਾਦਾ ਜੀਵਨ ਜਿਵੇਂ ਪਹਿਲਾਂ ਜਿਉਂਦੇ ਸੀ ਅਧਰਮੀਆਂ ਵਾਲਾ, ਉਦਾਂ ਹੀ ਬਤੀਤ ਕਰੋ, ਫਿਰ ਇਹ ਸਭ ਕੁਝ ਕਰਨ ਦੀ ਲੋੜ ਹੀ ਨਹੀਂ। ਉੱਪਰੋਂ ਅਸੀਂ ਧਰਮੀ ਬਣੇ ਹਾਂ ਤੇ ਵਿੱਚੋਂ ਅਧਰਮੀ ਤੇ ਵਿਖਾਵੇ ਵਾਲਾ ਜੀਵਨ ਅਸੀਂ ਬਤੀਤ ਕਰ ਰਹੇ ਹਾਂ, ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਨੇ, ਸਿੱਖ ਬੀਬੀਆਂ ਭਰਵੱਟੇ ਆਪਣੇ ਮਨਵਾਉਂਦੀਆਂ, ਤੇ ਕਈਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕੀਤੀ ਵੀ ਇਹ ਭੈਣੋ ਇਹ ਕੁਝ ਨਾ ਕਰੋ। ਕੀ ਖੁਸ਼ੀ ਦਾ ਪਾਤਰ ਆਪਾਂ ਬਣ ਸਕਦੇ ਹਾਂ, ਫਿਰ ਆਪਾਂ ਉਲਾਂਭੇ ਦਿੰਦੇ ਹਾਂ ਵੀ ਮੈਨੂੰ ਤੇ ਜੀ ਦੁੱਖ ਹੀ ਮਿਲ ਗਏ। ਇਹ ਕੁਝ ਨਹੀਂ ਕਰਨਾ ਚਾਹੀਦਾ। ਸਿੱਖ ਪਰਿਵਾਰਾਂ ਵਿੱਚ ਹੋ ਕੇ ਜਿਹੜਾ ਵੀਰ ਪੰਜਾਬ ਦੀ ਧਰਤੀ ਤੇ, ਜਿਹੜੀ ਭੈਣ ਦਾ ਜਨਮ ਪੰਜਾਬ ਦੀ ਧਰਤੀ ਤੇ ਹੋ ਗਿਆ, ਇਦੋਂ ਵੱਡੀ ਸੁਭਾਗੇ ਜੀਵਨ ਦੀ ਨਿਸ਼ਾਨੀ ਹੋਰ ਕੀ ਹੋਏਗੀ? ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਕਿਸੇ ਟਾਈਮ ਕਿਹਾ ਜਾਂਦਾ ਸੀ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਅੱਜ ਉਸ ਪੰਜਾਬ ਨੂੰ ਕੀ ਅਸੀਂ ਸੱਚਮੁੱਚ ਗੁਰਾਂ ਦੇ ਨਾਮ ਤੇ ਜੋ ਵਸਿਆ ਹੈ ਉਹਨੂੰ ਅਸੀਂ ਸੱਚ ਦਿੱਖ ਦੇ ਰਹੇ ਹਾਂ ਕਿ ਨਹੀਂ ਦੇ ਰਹੇ? ਇਸ ਗੱਲ ਦਾ ਕਦੇ ਧਿਆਨ ਮਾਰਿਓ, ਇਸ ਗੱਲ ਨੂੰ ਕਦੇ ਜ਼ਰਾ ਸੋਚਿਓ।
ਸਿੱਖ ਧਰਮ ਵਿੱਚ ਰਹਿ ਕੇ ਆਪਾਂ ਕੁਰਹਿਤਾਂ ਕਰਨੀਆਂ ਕਿੰਨੀ ਕੁ ਸਿਆਣਪ ਹੈ। ਸਿੱਖ ਪਰਿਵਾਰਾਂ ਵਿੱਚ ਰਹਿ ਕੇ ਰੋਜ਼ ਬਾਣੀ ਵੀ ਪੜ੍ਹਨੀ, ਗੁਰਦੁਆਰੇ ਵੀ ਜਾਣਾ ਤੇ ਅੰਮ੍ਰਿਤ ਵੀ ਛਕੇ ਤੇ ਗੁਰਸਿੱਖ ਪਰਿਵਾਰਾਂ ਵਿੱਚੋਂ ਆਪਣਾ ਜੀਵਨ ਰੱਖ ਕੇ ਅਖਵਾ ਕੇ ਤੇ ਦਿੱਖ ਆਪਾਂ ਨੂੰ ਦੇ ਕੇ ਤੇ ਫਿਰ ਵੀ ਰੋਮਾਂ ਦੇ ਬੇਅਦਬੀ ਕਰਨੀ, ਬੀਬੀਆਂ ਖਾਸ ਤੌਰ ਤੇ ਔਰ ਵੀਰ ਜਿਹੜੇ ਨੇ ਉਹ ਵੀ ਸਿਰ ਤੋਂ ਲੈ ਕੇ ਪੈਰ ਦੇ ਗੂਠੇ ਤੱਕ ਜਿੰਨਾ ਵੀ ਸਰੀਰ ਹੈ ਉੱਥੇ ਜਿੰਨੇ ਵੀ ਰੋਮ ਨੇ ਉਹਨਾਂ ਦੀ ਬੇਅਦਬੀ ਜੇ ਕੋਈ ਕਰਦਾ ਹੈ, ਸਤਿਗੁਰੂ ਕਹਿੰਦੇ ਨੇ ਉਹ ਮੇਰਾ ਸਿੱਖ ਨਹੀਂ ਹੋ ਸਕਦਾ। ਭਾਵੇਂ ਉਹਨੇ ਪਹਿਰਾਵਾ ਪਹਿਨਿਆ ਪਰ ਮੇਰਾ ਸਿੱਖ ਨਹੀਂ ਹੈ। ਜੇ ਕੋਈ ਬੇਅਦਬੀ ਕਰਦਾ ਮੇਰੇ ਬਚਨਾਂ ਦੇ ਉੱਪਰ ਨਹੀਂ ਜੇ ਚੱਲਦਾ। ਸਤਿਗੁਰੂ ਕਹਿੰਦੇ ਨੇ ਇਹ ਕੁਰਹਿਤਾਂ ਨੇ, ਰੋਮਾਂ ਦੀ ਬੇਅਦਬੀ ਕਰਨੀ, ਇਹ ਕੁਰਹਿਤਾਂ ਕਰਨੀਆਂ ਬੰਦ ਕਰੋ ਭਾਈ। ਅਸਲ ਮੁੱਚ ਜੇ ਕਿਤੇ ਸਤਿਗੁਰੂ ਦੇ ਬਚਨਾਂ ਨਾਲ ਜੁੜਨਾ ਹੈ। ਸਤਿਗੁਰੂ ਕਹਿੰਦੇ ਨੇ ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ। ਸਤਿਗੁਰੂ ਕਹਿੰਦੇ ਨੇ ਮੈਨੂੰ ਤੇਰੀ ਰਹਿਤ ਪਿਆਰੀ ਲੱਗਦੀ ਹੈ, ਮੈਨੂੰ ਤੂੰ ਪਿਆਰਾ ਨਹੀਂ ਲੱਗਦਾ। ਤੂੰ ਪਿਆਰਾ ਉਦੋਂ ਲੱਗੇਗਾ ਜਦੋਂ ਤੂੰ ਰਹਿਤ ਨੂੰ ਆਪਣੀ ਮੰਨੇਗਾ, ਰਹਿਤ ਦੇ ਉੱਪਰ ਚੱਲੇਗਾ, ਫਿਰ ਤੂੰ ਮੈਨੂੰ ਪਿਆਰਾ ਲੱਗੇਗਾ। ਇਸ ਗੱਲ ਦਾ ਧਿਆਨ ਆਪਾਂ ਬਾਖੂਬੀ ਰੱਖਣਾ ਹੈ। ਬੇਨਤੀ ਕਰੂੰਗਾ, ਰੌਲਾ ਪਾਉਣ ਨਾਲ ਕੁਝ ਨਹੀਂ ਹੋਣਾ ਵੀ ਇੱਦਾਂ ਹੋ ਗਿਆ ਜੀ, ਇਹ ਹੋ ਗਿਆ ਜੀ, ਪੰਜਾਬ ਦੇ ਵਿੱਚ ਇਹ ਵਰਤਾਰਾ ਵਾਪਰ ਰਿਹਾ। ਨਹੀਂ ਪਿਆਰਿਓ, ਇਹ ਸਭ ਕੁਝ ਸਾਨੂੰ ਆਪ ਨੂੰ ਸਮਝਣਾ ਪਏਗਾ। ਜੇ ਹਰ ਕੋਈ ਬੰਦਾ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਲੇ, ਜੇ ਕੋਈ ਹਰ ਇੱਕ ਬੰਦਾ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਵੇ ਤੇ ਇਹ ਧਰਤੀ, ਇਹ ਵਰਲਡ, ਪੂਰੀ ਦੁਨੀਆ ਬਦਲਦਿਆਂ ਨੂੰ ਦੇਰ ਨਹੀਂ ਲੱਗੇਗੀ। ਬਸ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਸਿੱਖੋ। ਸਤਿਗੁਰੂ ਦੀ ਖੁਸ਼ੀ ਜੇ ਲੈਣੀ ਆ, ਸਤਿਗੁਰੂ ਕਹਿੰਦੇ ਨੇ ਜੇ ਆਪਣੀ ਮੇਰੀ ਖੁਸ਼ੀ ਲੈਣੀ ਆ ਨਾ, ਫਿਰ ਇਹ ਬਚਨ ਮੰਨਣੇ ਪੈਣਗੇ। ਜੇ ਬਚਨ ਨਹੀਂ ਮੰਨਾਂਗੇ, ਰਹਿਤ ਨਹੀਂ ਕਬੂਲਾਂਗੇ, ਫਿਰ ਸਤਿਗੁਰੂ ਕਹਿੰਦੇ ਨੇ ਫੇਰ ਨਹੀਂ। ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਫਿਰ ਸਤਿਗੁਰੂ ਕਹਿੰਦੇ ਇਹ ਨਹੀਂ। ਸਤਿਗੁਰਾਂ ਨੇ ਆਪਾਂ ਨੂੰ ਨਾਮ ਪਿੱਛੇ ਸਿੰਘ ਸ਼ਬਦ ਲਾਉਣ ਲਈ ਕਿਹਾ। ਆਪਾਂ ਸਿੰਘ ਸ਼ਬਦ ਦੀ ਵਰਤੋਂ ਕਰੀਏ, ਭੈਣਾਂ ਆਪਣੇ ਨਾਮ ਦੇ ਪਿੱਛੇ ਕੌਰ ਸ਼ਬਦ ਦੀ ਵਰਤੋਂ ਕਰਨ, ਬੜੀ ਵਧੀਆ ਗੱਲ ਹੈ। ਇਹ ਸਤਿਗੁਰੂ ਦੇ ਬਚਨ ਨੇ, ਬਚਨ ਜੇ ਮੰਨਾਂਗੇ ਖੁਸ਼ੀ ਦੇ ਅਧਿਕਾਰੀਆਂ, ਖੁਸ਼ੀ ਦੇ ਅਧਿਕਾਰੀਆਂ। ਜੇ ਕਿਤੇ ਨਹੀਂ ਮੰਨਾਂਗੇ ਫਿਰ ਆਪਾਂ ਗੁਰੂ ਨੂੰ ਉਲਾਂਭਾ ਦੇਣ ਜੋਗੇ ਵੀ ਨਹੀਂ। ਫਿਰ ਕਿਸੇ ਮੂੰਹ ਨਾਲ ਗੁਰੂ ਨੂੰ ਉਲਾਂਭਾ ਨਾ ਦਿਓ, ਇਸ ਗੱਲ ਦਾ ਕਦੇ ਖਾਸ ਧਿਆਨ ਰੱਖਿਓ। ਫਿਰ ਆਪਾਂ ਗੁਰੂ ਨੂੰ ਕਹਿ ਨਹੀਂ ਸਕਦੇ। ਪਿਆਰਿਓ, ਆਪਣੇ ਵਿੱਚ ਵੀ ਕਿਤੇ ਨਾ ਕਿਤੇ ਘਾਟਾਂ ਨੇ, ਜ਼ਰੂਰ ਇਹਨਾਂ ਘਾਟਾਂ ਨੂੰ ਪੂਰਿਆਂ ਕਰੀਏ। ਜੇ ਕਿਸੇ ਵਿੱਚ ਕੋਈ ਘਾਟ ਹੁੰਦੀ ਹੈ ਤਾਂ ਦੂਸਰਾ ਬੰਦਾ ਕਹਿੰਦਾ ਹੈ, ਜੇ ਘਾਟ ਨਾ ਹੋਵੇ ਫਿਰ ਦੂਸਰੇ ਬੰਦੇ ਦੀ ਮਜਾਲ ਨਹੀਂ ਕੋਈ ਆਪਾਂ ਨੂੰ ਕਹਿ ਦੇਵੇ। ਫਿਰ ਆਪਾਂ ਵੀ ਕਹਿ ਸਕਦੇ ਹਾਂ, ਜੇ ਕਿਸੇ ਨੂੰ ਪੈਸੇ ਦੇਣੇ ਹੋਣ, ਆਪਾਂ ਕਹਿੰਦੇ ਹਾਂ ਵੀ ਤੂੰ ਗਰੰਟੀ ਪਾ, ਜੇ ਤੂੰ ਜ਼ਿੰਮੇਵਾਰੀ ਉਟੇਗਾ ਤਾਂ ਇਹਨੂੰ ਪੈਸੇ ਦੇ ਦਿਆਂਗਾ, ਵੀ ਜੇ ਕੱਲ੍ਹ ਨੂੰ ਇਹ ਮੁੱਕਰ ਗਿਆ ਮੈਂ ਤੈਨੂੰ ਕਹਿ ਸਕਦਾ। ਜੇ ਤੂੰ ਨਹੀਂ ਗਰੰਟੀ ਪਾਉਂਦਾ ਫਿਰ ਮੈਨੂੰ ਚੀਜ਼ ਨਹੀਂ ਦੇਊਂਗਾ। ਆਪਾਂ ਇੰਨੀ ਕੁ ਗੱਲ ਆਪਾਂ ਨਿਬੇੜਦੇ ਹਾਂ। ਸਤਿਗੁਰੂ ਕਹਿੰਦੇ ਨੇ ਜੇ ਤੂੰ ਮੇਰੀ ਗੱਲ ਮੰਨੇਗਾ ਫਿਰ ਤੂੰ ਕੱਲ੍ਹ ਨੂੰ ਮੈਨੂੰ ਕਹਿਣ ਜੋਗਾ ਵੀ ਪ੍ਰਭੂ ਪਰਮਾਤਮਾ ਨੇ ਮੇਰਾ ਆਹ ਨਹੀਂ ਕੀਤਾ। ਜੇ ਤੂੰ ਗੱਲ ਹੀ ਨਹੀਂ ਮੰਨੇਗਾ ਫਿਰ ਤੂੰ ਮੈਨੂੰ ਵੀ ਨਾ ਕਹੇਂ, ਮੈਨੂੰ ਕਹਿਣ ਜੋਗਾ ਨਹੀਂ ਤੂੰ ਵੀ ਮੇਰਾ ਆਹ ਕੰਮ ਨਹੀਂ ਸਵਰਿਆ ਜੀ, ਮੇਰਾ ਆਹ ਕੁਝ ਨਹੀਂ ਹੋਇਆ ਜੀ, ਮੈਨੂੰ ਦੁੱਖ ਹੀ ਦੇ ਦਿੱਤੇ। ਸਤਿਗੁਰੂ ਕਹਿੰਦੇ ਫਿਰ ਕਹਿਣ ਜੋਗਾ ਵੀ ਨਹੀਂ ਹੈ, ਫਿਰ ਨਾ ਕਹੀਂ, ਫਿਰ ਤੂੰ ਕਹਿਣ ਦਾ ਹੱਕਦਾਰ ਨਹੀਂ ਹੈ। ਮੇਰੇ ਨਾਲ ਐਸੇ ਬੜੇ ਵੀਰ ਨੇ ਜਿਹੜੇ ਕਲੀਨ ਸ਼ੇਪ ਨੇ, ਵਾਲ ਉਹਨਾਂ ਦੇ ਕੱਟੇ ਨੇ, ਤੇ ਉਹਨਾਂ ਨੂੰ ਜਦੋਂ ਗੱਲਾਂ ਬਾਤਾਂ ਵਿਚਾਰਾਂ ਕਰੀਦੀਆਂ ਨੇ, ਉਹ ਵੀਰ ਇੰਨੇ ਕੁ ਪ੍ਰਭਾਵਿਤ ਹੋ ਗਏ, ਕਈਆਂ ਨੇ ਤੇ ਕੇਸ ਰੱਖ ਲਏ, ਸਿਰ ਦੇ ਉੱਪਰ ਦਸਤਾਰ ਸਜਾਉਣੀ ਸ਼ੁਰੂ ਕਰਤੀ, ਟੇਢੀ ਮੇਢੀ ਵਿਚਾਰਿਆਂ ਨੂੰ ਜਿਵੇਂ ਆਉਂਦੀ ਉਹ ਪਰਨਾ ਸਿਰ ਤੇ ਗੋਲ ਬੰਨ੍ਹ ਲੈਂਦੇ ਨੇ। ਕਹਿੰਦੇ ਸਾਨੂੰ ਪਤਾ ਲੱਗ ਗਿਆ ਅਸਲ ਦੇ ਵਿੱਚ ਕਿ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜੀਵਨ ਕਿਹੋ ਜਿਹਾ ਸੀ। ਅਸੀਂ ਪ੍ਰਭਾਵਿਤ ਹੋ ਗਏ। ਭਾਈ ਸਾਹਿਬ, ਤੁਹਾਡੀਆਂ ਗੱਲਾਂ ਸੁਣ ਕੇ ਅਸੀਂ ਇੰਨੇ ਕੁ ਪਿਆਰ ਮਨ ਵਿੱਚ ਗੁਰੂ ਪ੍ਰਤੀ ਬਣ ਗਿਆ ਕਿ ਹੁਣ ਮਨ ਨਹੀਂ ਕਰਦਾ ਵੀ ਪਿੱਛੇ ਨੂੰ ਹਟੀਏ। ਨਾਈ ਦੀ ਦੁਕਾਨ 'ਚ ਹੀ ਵੜਨ ਨੂੰ ਜੀ ਨਹੀਂ ਕਰਦਾ, ਸਲੂਨ ਤੇ ਜਾਣ ਨੂੰ ਹੀ ਜੀ ਨਹੀਂ ਕਰਦਾ। ਕਈ ਭੈਣਾਂ ਐਸੀਆਂ ਨੇ ਜਿਨ੍ਹਾਂ ਨੇ ਮੈਨੂੰ ਖੁਦ ਦੱਸਿਆ ਕਿ ਪਹਿਲਾਂ ਬੜਾ ਕੁਝ ਕੀਤਾ, ਫੈਸ਼ਨੇਬਲ ਬਣੇ, ਪਰ ਹੁਣ ਕਹਿੰਦੇ ਸਿੱਖੀ ਜੀਵਨ ਧਾਰਨ ਕਰ ਲਿਆ। ਹੁਣ ਆਪਣੇ ਆਪ ਨੂੰ ਇੱਦਾਂ ਸਮਝਦੇ ਵੀ ਜਿੰਨਾ ਕੁਝ ਪਿੱਛੇ ਕੀਤਾ ਉਹ ਅੰਧਕਾਰ ਵਿੱਚ ਸੀ, ਪਰ ਅਸਲ ਜਿਹੜਾ ਮਾਰਗ ਹੈ ਹੁਣ ਮਿਲਿਆ, ਹੁਣ ਚਾਨਣੇ ਵਾਲਾ ਜੀਵਨ ਮਿਲਿਆ, ਹੁਣ ਅੰਧਕਾਰ ਤੋਂ ਦੂਰ ਹੋ ਕੇ ਜਿਉਣ ਦਾ ਮੌਕਾ ਮਿਲਿਆ ਹੈ। ਆਪਾਂ ਵੀ ਇੱਦਾਂ ਦਾ ਜੀਵਨ ਬਤੀਤ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਦੇ ਅਧਿਕਾਈ ਬਣੀਏ, ਸਤਿਗੁਰੂ ਧੰਨ ਗੁਰੂ ਸੱਚੇ ਪਾਤਸ਼ਾਹ ਦੇ ਆਪਾਂ ਪੁੱਤਰ ਬਣੀਏ, ਲਾਡਲੇ ਪੁੱਤਰ ਬਣੀਏ, ਬਚਨਾਂ ਨੂੰ ਮੰਨ ਕੇ ਪੁੱਤਰ ਬਣੀਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਫੇਰ ਹੀ ਕਿਰਪਾ ਹੋਣੀ ਹੈ। ਮੈਂ ਬੇਨਤੀ ਕਰ ਰਿਹਾ ਸੀ ਵੀ ਭਾਣੇ ਵਿੱਚ ਆਪਾਂ ਕਹੀਏ ਵੀ ਸਤਿਗੁਰੂ ਨੇ ਜੋ ਕੀਤਾ, ਜੋ ਸਤਿਗੁਰੂ ਨੇ ਤੋਂ ਹੋ ਗਿਆ, ਉਹਨਾਂ ਨੇ ਜੋ ਕੁਝ ਕੀਤਾ ਉਹ ਤੇ ਸਤਿਗੁਰੂ ਨੇ ਸ਼ੁਕਰਾਨਾ ਹੀ ਕੀਤਾ। ਆਪਾਂ ਵੀ ਸਤਿਗੁਰੂ ਨੂੰ ਉਲਾਂਭਾ ਨਾ ਦਈਏ, ਸਤਿਗੁਰੂ ਦਾ ਸ਼ੁਕਰਾਨਾ ਹੀ ਕਰੀਏ ਵੀ ਸਤਿਗੁਰੂ ਜੋ ਤੂੰ ਕਰ ਰਿਹਾ ਠੀਕ ਕਰ ਰਿਹਾ, ਤੇਰੇ ਬਚਨਾਂ ਨੂੰ ਮੰਨਣ ਤੇ ਮੈਂ ਪਹਿਰਾ ਦੇ ਰਿਹਾ, ਪਰਪੱਕ ਹੋ ਰਿਹਾ। ਸਤਿਗੁਰੂ ਹੁਣ ਤੇਰੀ ਮਰਜ਼ੀ ਹੈ ਵੀ ਤੂੰ ਮੈਨੂੰ ਆਪਣੇ ਨੇੜੇ ਰੱਖਣਾ ਹੈ ਜਾਂ ਤੂੰ ਮੇਰੇ ਤੋਂ ਦੂਰ ਰਹਿਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮੈਨੂੰ ਤੇਰੀ ਭਗਤ ਨਾ ਛੋਡੋ ਭਾਵੇਂ ਲੋਕ ਹੱਸਿਆਂ ਵਾਲਾ ਸਿਧਾਂਤ ਆਪਾਂ ਧਾਰਨ ਕਰਕੇ ਰੱਖਣਾ ਹੈ। ਬਚਨਾਂ ਨੂੰ ਮੰਨ ਕੇ ਪਹਿਰਾ ਦੇ ਕੇ ਆਪਣੇ ਜੀਵਨ ਨੂੰ ਸੁਧਾਰ ਕੇ ਰੱਖਣਾ ਹੈ। ਸਤਿਗੁਰੂ ਆਪਣੇ ਆਪ ਆਪਾਂ ਨੂੰ ਗਲ ਨਾਲ ਲਾਉਣਗੇ। ਇਸ ਗੱਲ ਦੀ ਜ਼ਿੰਮੇਵਾਰੀ ਸਤਿਗੁਰੂ ਆਪ ਓਟਦਾ ਹੈ। ਜਿਨ ਕਾ ਸਾਹਿਬ ਡਾਢਾ ਹੋਏ ਤਿਨ ਕੋ ਮਾਰ ਨਾ ਸਕੈ ਕੋਏ। ਸਤਿਗੁਰੂ ਕਹਿੰਦੇ ਤੈਨੂੰ ਕੋਈ ਪੋਹ ਨਹੀਂ ਸਕਦਾ ਜਿੰਨਾ ਚਿਰ ਤੂੰ ਮੇਰਾ ਬਣ ਕੇ ਰਹੇਂਗਾ, ਮੇਰੇ ਹੋਏ ਦੱਸੇ ਸਿਧਾਂਤਾਂ ਤੇ ਚੱਲੇਗਾ। ਜਦੋਂ ਤੱਕ ਤੂੰ ਮੇਰਾ ਬਣ ਕੇ ਰਹੇਂਗਾ ਤੈਨੂੰ ਕੋਈ ਪੋਹ ਨਹੀਂ ਸਕਦਾ। ਜਾ ਤੈਨੂੰ ਇਹ ਸਖਤ ਹਦਾਇਤ ਹੈ, ਜਾ ਕਰਕੇ ਵਿਖਾ। ਫੇਰ ਸਤਿਗੁਰੂ ਕਹਿੰਦੇ ਨੇ ਤੇਰੇ ਕੋਲੇ ਗੇੜਾ ਮਾਰਨਾ ਤੇ ਦੂਰ, ਤੇਰੇ ਹਿਰਦੇ ਰੂਪ ਘਰ ਵਿੱਚ ਹੀ ਮੈਂ ਇਹੋ ਜਿਹੀ ਚੌਂਕੜਾ ਮਾਰ ਕੇ ਬੈਠਾਂਗਾ, ਐਸੀ ਚੌਂਕੀ ਲਾ ਕੇ ਬੈਠਾਂਗਾ ਕਿ ਤੈਨੂੰ ਬਾਹਰ ਜਾ ਕੇ ਚੌਂਕੀਆਂ ਭਰਨ ਦੀ ਜ਼ਰੂਰਤ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੋਂ ਤੱਕ ਜ਼ਿੰਮੇਵਾਰੀ ਓਟ ਲਈ। ਹੁਣ ਆਪਾਂ ਕੀ ਭਾਲਦੇ ਹਾਂ? ਜੋ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜੀਵਨ ਹੈ ਉਹ ਬੜਾ ਹੀ ਵਾਹ ਕਮਾਲ ਦਾ ਜੀਵਨ ਹੈ। ਸਤਿਗੁਰੂ ਸੱਚੇ ਪਾਤਸ਼ਾਹ 100 ਸਾਲ ਤੱਕ ਜਿਹੜੀ ਉਡੀਕ ਕਰਦੇ ਨੇ ਹਜੂਰ ਸਾਹਿਬ ਦੀ ਧਰਤੀ ਤੇ ਆਪਾਂ ਹਾਜ਼ਰੀ ਜ਼ਰੂਰ ਭਰੀਏ। ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਮੰਨ ਕੇ ਅੱਜ ਤੋਂ ਹੀ ਸਟਾਰਟ ਕਰ ਦਈਏ, ਬਚਨਾਂ ਦੇ ਉੱਪਰ ਮੰਨ ਕੇ ਪਹਿਰਾ ਦੇ ਕੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਾ ਕੇ ਫਿਰ ਮੂੰਹ ਦਿਖਾਈਏ, ਹਾਜ਼ਰੀ ਲਵਾਈਏ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਘੁੱਟ ਕੇ ਜੱਫੀ ਪਾਈਏ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਨੂੰ ਜਾ ਕੇ ਛੂਹ ਕੇ ਆਪਾਂ ਇਸ ਗੱਲ ਦਾ ਪ੍ਰਣ ਕਰੀਏ ਕਿ ਸਤਿਗੁਰੂ ਜੋ ਤੈਂ ਜੀਵਨ ਕਿਹਾ, ਮੈਂ ਕਿਸੇ ਤੋਂ ਸੁਣਿਆ, ਮੈਂ ਤੇਰੇ ਦਰ ਦੇ ਕੂਕਰ ਤੋਂ ਸੁਣਿਆ, ਮੈਂ ਵੀ ਕੂਕਰ ਹਾਂ ਜੋ ਤੁਹਾਨੂੰ ਸੁਣਾ ਰਿਹਾ ਕਿ ਸਤਿਗੁਰੂ ਤੇਰੇ ਦਰ ਦੇ ਕੂਕਰ ਤੋਂ ਸੁਣਿਆ, ਮੇਰਾ ਜੀਵਨ ਬਦਲ ਗਿਆ ਤੇ ਅੱਜ ਮੈਂ ਸਤਿਗੁਰੂ ਤੇਰੇ ਦਰ ਤੇ ਆਇਆ ਹਾਂ। ਸਤਿਗੁਰੂ 60 ਸਾਲ ਤੱਕ ਉਡੀਕ ਕਰਦੇ ਨੇ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਇੰਨੇ ਸਾਧਨ ਨਹੀਂ ਸੀ, ਅੱਜ ਤਾਂ ਸਾਡੇ ਕੋਲੇ ਸਾਧਨ ਨੇ। ਭਾਵੇਂ ਟ੍ਰੇਨ ਚੜ੍ਹੀਏ, ਹੁਣ ਤਾਂ ਫਲਾਈਟ ਵੀ ਸ਼ੁਰੂ ਹੋ ਗਈ, ਜਾ ਕੇ ਸਤਿਗੁਰੂ ਨੂੰ ਨਤਮਸਤਕ ਹੋਈਏ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ, 60 ਸਾਲ ਤੋਂ ਪਹਿਲਾਂ ਹੀ ਲਵਾ ਦਈਏ। ਸਤਿਗੁਰੂ ਸੱਚੇ ਪਾਤਸ਼ਾਹ ਦੇ ਜੀਵਨ ਨੂੰ ਪੜ੍ਹੀਏ, ਵਿਚਾਰੀਏ, ਆਪਣਾ ਫਰਜ਼ ਬਖੂਬੀ ਨਿਭਾਈਏ, ਆਪਣੀ ਜ਼ਿੰਮੇਵਾਰੀਆਂ ਤੋਂ ਜਾਣੂ ਹੋਈਏ, ਆਪਣੇ ਫਰਜ਼ਾਂ ਤੋਂ ਜਾਣੂ ਹੋਈਏ, ਫੇਰ ਹੀ ਸਾਡਾ ਜੀਵਨ ਸਫਲ ਹੋ ਸਕਦਾ ਹੈ, ਉਂਝ ਨਹੀਂ। ਬੇਨਤੀਆਂ ਕਰੋ ਜੀ ਪ੍ਰਵਾਨ। DhanGuruGobindSinghJi ਚੈਨਲ ਨਾਲ ਜੁੜੇ ਰਹੋ, ਆਪਣੇ ਸੁਝਾਅ ਵਿਚਾਰ ਦਿੰਦੇ ਰਹੋ ਔਰ ਇਸੇ ਤਰ੍ਹਾਂ ਆਪ ਜੀ ਨੇ ਨਾਲ ਜੁੜੇ ਰਹਿਣਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਨੂੰ ਜਰੂਰ ਦਬਾ ਲਿਓ ਜੀ, ਲਾਈਕ ਕਮੈਂਟ ਜਰੂਰ ਕਰਿਓ। ਬੇਨਤੀਆਂ ਕਰੋ ਜੀ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।